ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਅੱਜ ਫੇਸਬੁੱਕ ਤੇ ਚੱਲਦੇ ਇੱਕ ਨਵੇਂ ਵਿਵਾਦ ਬਾਰੇ ਦੋ ਗੱਲਾਂ ਕਰਨੀਆਂ ਚਾਹੁੰਦਾ। ਅਸਲ ਦੇ ਵਿੱਚ ਕੋਈ ਵੀ ਲੀਡਰ ਹੁੰਦਾ ਨਾ ਜਿਹੜਾ, ਉਹਨੂੰ ਲੀਡਰ ਆਖਿਆ ਹੀ ਤਾਂ ਜਾਂਦਾ ਕਿ ਉਹ ਅਗਵਾਈ ਕਰਦਾ ਹੁੰਦਾ, ਉਹਨੇ ਪਹਿਲ ਕਰਨੀ ਹੁੰਦੀ ਆ, ਉਸਨੇ ਅੱਗੇ ਚੱਲਣਾ ਹੁੰਦਾ ਤੇ ਉਸ ਦੇ ਪਿੱਛੇ ਲੋਕਾਂ ਨੇ ਚੱਲਣਾ ਹੁੰਦਾ, ਉਸ ਨੂੰ ਵੇਖ ਕੇ ਚੱਲਣਾ ਹੁੰਦਾ, ਉਸ ਨੂੰ ਲੀਡਰ ਆਖਿਆ ਜਾਂਦਾ। ਤੇ ਪਿਛਲੇ ਜਿਹੜੇ ਲੀਡਰ ਸੀਗੇ ਉਹ ਸਾਡੇ ਲੀਡਰ ਨਹੀਂ ਸੀ ਰਹਿ ਗਏ, ਉਹ ਅਗਵਾਈ ਕਰਨ ਦੇ ਕਾਬਲ ਨਹੀਂ ਸੀ ਰਹਿ ਗਏ। ਇਸ ਕਰਕੇ ਸਾਨੂੰ ਉਹ ਲੀਡਰ ਬਦਲਣੇ ਪਏ। ਇਸ ਲਈ ਉਹਨਾਂ ਲੀਡਰਾਂ ਨੂੰ ਬਦਲਣ ਵਾਸਤੇ ਅਸੀਂ ਸਿਰ ਤੋੜ ਯਤਨ ਕੀਤਾ ਤੇ ਅਸੀਂ ਇੱਕ ਨਵਾਂ ਲੀਡਰ ਸਾਹਮਣੇ ਲੈ ਕੇ ਆਂਦਾ Bhagwant Maan ਦੇ ਰੂਪ ਦੇ ਵਿੱਚ, ਜਿਹਨੇ ਸਾਡੀਆਂ ਭਾਵਨਾਵਾਂ ਦੇ ਮੁਤਾਬਕ ਹੀ ਕੰਮ ਕੀਤਾ, ਭਾਵਨਾਵਾਂ ਦੇ ਮੁਤਾਬਕ ਹੀ ਜਿੰਨਾ ਅਸੀਂ ਸੋਚਿਆ ਸੀ ਉਸ ਤੋਂ ਵੀ ਕਿਤੇ ਵੱਧ ਕੇ ਕੰਮ ਕੀਤਾ। ਉਸਨੇ ਸਾਨੂੰ ਦਿਖਾਇਆ ਕਿ ਕਿਵੇਂ ਪਾਰਲੀਮੈਂਟ ਦੇ ਵਿੱਚ ਬੋਲਿਆ ਜਾਂਦਾ, ਉਸਨੇ ਦਿਖਾਇਆ ਕਿ ਕੀ ਐਮਪੀ ਦੀਆਂ ਪਾਵਰਾਂ ਹੁੰਦੀਆਂ, ਉਸਨੇ ਸਿਖਾਇਆ ਕਿ ਕਿਸ ਤਰ੍ਹਾਂ ਪ੍ਰਚਾਰ ਕੀਤਾ ਜਾ ਸਕਦਾ। ਤੇ ਉਹਦੇ ਜਦ ਵੀ ਕਦੇ ਕੋਈ ਬਦਲਾਅ ਦੀ, ਕੋਈ ਨਵੇਂ ਸਿਰੇ ਤੋਂ ਕੋਈ ਗੱਲ ਹੋਊਗੀ ਤਾਂ ਉਦੋਂ ਮਾਨ ਸਾਹਿਬ ਦੇ ਯੋਗਦਾਨ ਨੂੰ ਕਦੇ ਭੁੱਲਿਆ ਨਹੀਂ ਜਾ ਸਕਦਾ। ਪਰ ਮਾਨ ਸਾਹਿਬ ਦੀ ਹਰ ਆਦਤ, ਮੈਂ ਉਸ ਨੂੰ ਆਪਣਾ ਆਈਡੀਅਲ ਨੇਤਾ ਮੰਨਦਾ, ਉਹ ਤੋਂ ਬਹੁਤ ਕੁਝ ਸਿੱਖਿਆ ਬੰਦੇ ਤੋਂ ਮੈਂ। ਪਰ ਮੈਂ ਇੱਕ ਉਸ ਦੀ ਇਹ ਬੁਰੀ ਆਦਤ ਤੋਂ ਖਫਾ ਵੀ ਹਾਂ, ਉਹਦਾ ਕਰਕੇ ਸਾਨੂੰ ਸਮੇਂ-ਸਮੇਂ ਸ਼ਰਮਸ਼ਾਰ ਹੋਣਾ ਪੈਂਦਾ। ਮੈਂ ਮਾਨ ਸਾਹਿਬ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਇਸ ਵੀਡੀਓ ਰਾਹੀਂ, ਕਿਉਂਕਿ ਮੈਂ ਉਹਨਾਂ ਦੇ ਸਮਰਥਕ ਜਿਹੜੇ ਅੱਜ ਲੜ ਰਹੇ ਆ, ਜਿਹੜੇ ਗਲਤ ਸ਼ਬਦਾਵਲੀ ਵਰਤ ਰਹੇ ਆ, ਜਿਹੜੇ ਮਾਨ ਸਾਹਿਬ ਨੂੰ ਅੱਜ ਟੋਕਦੇ ਆ, ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇਕਰ ਅਸੀਂ ਸੁਖਬੀਰ ਬਾਦਲ ਨੂੰ ਸੁੱਖਾ ਅਮਲੀ ਕਹਿ ਸਕਦੇ ਹਾਂ, ਫਿਰ ਉਹਦੀ ਵੀ ਪਰਸਨਲ ਲਾਈਫ ਸੀ, ਫਿਰ ਅਸੀਂ ਉਹਨੂੰ ਕਿਉਂ ਆਖਿਆ? ਕਿਉਂਕਿ ਸਾਡਾ ਨੇਤਾ ਸੀ, ਇਸ ਕਰਕੇ ਹੀ ਅਸੀਂ ਆਖਿਆ ਨਾ, ਇਸ ਕਰਕੇ ਅਸੀਂ ਉਹਨੂੰ ਆਖਿਆ ਕਿ ਉਹ ਅਮਲੀ ਆ। ਅਸੀਂ ਮਾਨ ਸਾਹਿਬ ਦੀ ਜੇ ਗਲਤ ਆਦਤ ਆ, ਜੇ ਸ਼ਰਾਬ ਪੀਣਾ ਉਸ ਦੀ ਬੁਰੀ ਆਦਤ ਆ, ਅਸੀਂ ਉਹਨੂੰ ਟੋਕੋ। ਅੱਜ ਵੋਟਾਂ ਚਲੀਆਂ ਜਾ ਚੁੱਕੀਆਂ, ਅੱਜ ਜੇ ਪੰਜਾਬ ਨੂੰ ਬਦਲਣਾ ਚਾਹੁੰਦੇ ਆ, ਜੇਕਰ ਅਸੀਂ ਇੱਕ ਬਹੁਤ ਚੰਗਾ ਨੇਤਾ ਨਹੀਂ ਗਵਾਉਣਾ ਚਾਹੁੰਦੇ ਤਾਂ ਅੱਜ ਘੱਟੋ ਘੱਟ ਉਸ ਦੀ ਬੁਰੀ ਆਦਤ ਦੇ ਉੱਤੇ ਪਰਦਾ ਨਾ ਪਾਓ। ਅੱਜ ਉਹਨੂੰ ਟੋਕੋ, ਅੱਜ ਉਹਨੂੰ ਕਹੋ ਕਿ ਮਾਨ ਸਾਹਿਬ ਅਸੀਂ ਨਹੀਂ ਬਦਲਣਾ ਚਾਹੁੰਦੇ ਤੁਹਾਨੂੰ, ਅਸੀਂ ਨਹੀਂ ਹੋਰ ਨੇਤਾ ਚਾਹੁੰਦੇ, ਅਸੀਂ ਤੁਹਾਨੂੰ ਚਾਹੁੰਦੇ ਹਾਂ, ਪਰ ਪਲੀਜ਼ ਸਾਡੇ ਲਈ ਇੱਕ ਆਦਤ ਆਪਣੀ ਛੱਡ ਦਿਓ। ਮੈਂ ਮਾਨ ਸਾਹਿਬ ਦਾ ਦੋਸਤ ਵੀ ਹਾਂ ਤੇ ਮੈਂ ਇਹ ਗੱਲ ਪਬਲਿਕ ਦੇ ਸਾਹਮਣੇ ਤਾਂ ਕਰ ਰਿਹਾ ਕਿ ਇੱਕ ਮਾਨ ਸਾਹਿਬ ਦੀ ਮੈਂ ਕਮਜ਼ੋਰੀ ਜਾਣਦਾ। ਮਾਨ ਸਾਹਿਬ ਦੀ ਇੱਕ ਕਮਜ਼ੋਰੀ ਆ, ਜੇ ਉਹਨੂੰ ਚਾਹੁਣ ਵਾਲੇ ਕੋਈ ਵੀ ਗੱਲ ਦਿਲੋਂ ਕਹਿ ਦੇਣ ਨਾ, ਉਹ ਗੱਲ ਤੋਂ ਜਵਾਬ ਨਹੀਂ ਦਿੰਦਾ ਕਦੇ ਵੀ। ਮੈਂ ਮਾਨ ਸਾਹਿਬ ਤੁਹਾਡਾ ਚਾਹੁਣ ਵਾਲਾ, ਤੇ ਮੈਨੂੰ ਮੇਰੀ ਗੱਲਬਾਤ ਸੁਣਨ ਵਾਲੇ ਹੋਰ ਵੀ ਮੇਰੇ ਦੋਸਤ ਜਿਹੜੇ ਮਾਨ ਸਾਹਿਬ ਨੂੰ ਦਿਲੋਂ ਚਾਹੁੰਦੇ ਆ, ਸਤਿਕਾਰ ਕਰਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਤੇ ਆਪਣੇ ਵੱਲੋਂ ਵੀ ਬੇਨਤੀ ਕਰਦਾ, ਮਾਨ ਸਾਹਿਬ, ਅਸੀਂ ਤੁਹਾਨੂੰ ਆਪਣਾ ਨੇਤਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਤੁਸੀਂ ਸਾਡੇ ਰਾਹ ਦਸੇਰਾ ਰਹੋ। ਅਸੀਂ ਤੁਹਾਨੂੰ ਬਦਲਣਾ ਨਹੀਂ ਚਾਹੁੰਦੇ। ਇਸ ਕਰਕੇ ਪਲੀਜ਼ ਤੁਸੀਂ ਥੋੜ੍ਹਾ ਜਿਹਾ ਬਦਲੋ, ਤੁਸੀਂ ਆਪਣੀ ਇੱਕ ਆਦਤ ਛੱਡ ਦਿਓ। ਤੇ ਮਾਨ ਸਾਹਿਬ ਦੇ ਚਾਹੁਣ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਪਲੀਜ਼, ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਲੜਨ ਦੀ ਬਜਾਏ, ਪ੍ਰਾਪੋਗੰਡੇ 'ਚ ਪੈਣ ਦੀ ਬਜਾਏ, ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਦੀ ਬਜਾਏ, ਮਾਨ ਸਾਹਿਬ ਨੂੰ ਇੱਕ ਮੈਸੇਜ ਕਰਕੇ, ਫੋਨ ਕਰਕੇ, ਵੀਡੀਓ ਪਾ ਕੇ, ਸਟੇਟਸ ਪਾ ਕੇ ਇੱਕ ਬੇਨਤੀ ਕਰੋ, ਇੱਕ ਮੁਹਿੰਮ ਚਲਾਓ, ਤਾਂ ਜੋ ਆਉਣ ਵਾਲੇ ਸਮੇਂ 'ਚ ਸਾਡਾ ਨੇਤਾ ਉਹੋ ਜਿਹਾ ਹੋਵੇ ਜਿਸ ਤਰ੍ਹਾਂ ਦੇ ਸਾਡੇ ਖਿਆਲ ਆ, ਜਿਸ ਤਰ੍ਹਾਂ ਦਾ ਅਸੀਂ ਸੋਚਦੇ ਆ। ਕਦੇ ਵੀ ਸਾਨੂੰ ਕੋਈ ਇਸ ਤਰ੍ਹਾਂ ਦੀ ਗੱਲ ਦਾ ਸਾਹਮਣਾ ਨਾ ਕਰਨਾ ਪਵੇ ਜਿਸ ਤਰ੍ਹਾਂ ਦੀਆਂ ਗੱਲਾਂ ਦਾ ਸਾਨੂੰ ਅੱਜ ਸਾਹਮਣਾ ਕਰਨਾ ਪੈ ਰਿਹਾ। ਮੈਂ ਮਾਨ ਸਾਹਿਬ ਦੇ ਇੱਕ ਚੰਗੇ ਸਿਆਸੀ ਕਰੀਅਰ ਦੀ ਵਾਹਿਗੁਰੂ ਅੱਗੇ ਦੁਆ ਵੀ ਕਰਦਾ ਤੇ ਇਹ ਵੀ ਅਰਦਾਸ ਕਰਦਾ ਕਿ ਅੱਗੇ ਤੋਂ ਕਦੇ ਸਾਨੂੰ ਇਸ ਤਰ੍ਹਾਂ ਦਾ, ਸਾਨੂੰ ਆਪਣੇ ਨੇਤਾ ਨੂੰ ਕੁਝ ਕਹਿਣਾ ਨਾ ਪਵੇ, ਸਾਡਾ ਨੇਤਾ ਹੀ ਸਾਨੂੰ ਕਹਿੰਦਾ ਰਵੇ, ਸਾਨੂੰ ਸਿਖਾਉਂਦਾ ਰਵੇ। ਪਰ ਹਾਂ, ਸਾਡਾ ਵੀ ਕੁਝ ਫਰਜ਼ ਆ ਕਿ ਜੇਕਰ ਇਹ ਸਾਡੇ ਰਾਹ ਤੋਂ ਹਿਲਦੇ ਆ, ਅਸੀਂ ਸਿੱਖਿਆ ਉਹਨਾਂ ਤੋਂ, ਤਾਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਰਹੀਏ। ਮੈਂ ਬੇਨਤੀ ਕਰਦਾ ਮਾਨ ਸਾਹਿਬ, ਪਲੀਜ਼ ਆਪਣੇ ਚਾਹੁਣ ਵਾਲਿਆਂ ਦੀ ਇੱਕ ਗੱਲ ਨੂੰ ਮੰਨਿਓ, ਆਪਣੀ ਇਹ ਬੁਰੀ ਆਦਤ ਨੂੰ ਬਦਲ ਦਿਓ। ਜਿਉਂਦੇ ਰਹੋ।